ਹਾਂਜੀ, ਕਿੱਦਾਂ ਸਾਰੇ? ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਸਾਗਰ ਕੌਸਮੈਟਿਕ ਵਾਲਿਆਂ ਦੇ। ਤੁਸੀਂ ਆਹ ਦੇਖ ਲਓ, ਬਾਈ ਕੋਲੇ ਜੋ ਵੀ ਸਮਾਨ ਪਿਆ, ਕਰੀਮ, ਪਰਫਿਊਮਾਂ, ਬਲੀਚਾਂ, ਫੇਸ਼ੀਅਲ ਕਿੱਟਾਂ ਕੁੱਟਾਂ, ਜੋ ਵੀ ਸਮਾਨ ਪਿਆ ਇੱਥੇ, ਮਨਿਆਰੀ ਦਾ ਹੋ ਗਿਆ, ਮੇਕਅਪ ਦਾ ਹੋ ਗਿਆ, ਸਾਰੇ ਸਮਾਨ ਤੇ ਤੁਹਾਨੂੰ ਪੰਜਾਹ ਪਰਸੈਂਟ ਲੈਸ ਮਿਲੂਗੀ। ਮੈਂ ਗਾਰੰਟੀ ਨਾਲ ਕਹਿਣਾ, ਸਾਰਾ ਕੰਪਨੀ ਦਾ ਸਮਾਨ ਆ, ਪੱਕਾ ਬਿੱਲ ਬਾਈ ਨਾਲ ਮਿਲੂਗਾ। ਕੋਈ ਇੱਦਾਂ ਦਾ ਹੈਗਾ ਵੀਡੀਓ 'ਚ ਕੁਛ ਕਹਿਤਾ ਤੇ ਮਿਲੂ ਕੁਛ। ਮੇਰੇ ਚੈਨਲ ਤੇ ਜਾਓ, teji dhillon kaind, YouTube ਤੇ ਵੀ ਤੇ Facebook ਤੇ ਵੀ ਬਾਈ ਦੇ ਬਹੁਤ ਜ਼ਿਆਦਾ ਵੀਡੀਓ ਪਾਈਆਂ ਹੋਈਆਂ ਨੇ। ਪੰਜਾਹ ਪਰਸੈਂਟ ਡਿਸਕਾਊਂਟ ਮਿਲੂ ਤੁਹਾਨੂੰ, ਪੰਜਾਹ ਪਰਸੈਂਟ, ਜਿਹੜੀ ਚੀਜ਼ ਮਰਜ਼ੀ ਲੈ ਲਿਓ। ਗਾਰੰਟੀ ਨਾਲ ਕਹਿਣਾ, ਕੰਪਨੀ ਦਾ ਸਮਾਨ ਆ ਸਾਰਾ। ਪਹਿਲਾਂ ਜਾ ਕੇ ਤਸੱਲੀ ਕਰੋ ਤੇ ਫੇਰ ਲਿਓ। ਆਹ ਦੇਖ ਲਓ, ਸਾਹਮਣੇ ਤੁਹਾਡੇ ਸਾਰਾ ਕੁਝ ਹੀ ਪਿਆ ਵਾ ਤੇ ਬਾਕੀ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਡਰਾਇਰ ਤੁਹਾਨੂੰ ਢਾਈ ਸੌ ਦੀ ਦੇ ਦੂ ਬਾਈ, ਵੈਕਸ ਹੀਟਰ ਸੌ ਰੁਪਈਏ ਦਾ ਦੇ ਦੂ। ਹੋਰ ਦੱਸੋ, ਆਹ ਦੋਨੇ ਦੁਕਾਨਾਂ ਬਾਈ ਦੀਆਂ ਹੀ ਨੇ। ਦੇਖੋ, ਸਮਾਨ ਨਾਲ ਲੋਡ ਕੀਤੀਆਂ ਪਈਆਂ ਨੇ। ਜਾਓ ਉੱਥੇ ਜਾ ਕੇ ਪਹਿਲਾਂ ਤਸੱਲੀ ਕਰੋ, ਫੇਰ ਸਮਾਨ ਲਿਓ। ਸਾਰਾ ਓਰੀਜਨਲ ਸਮਾਨ ਆ, ਕੰਪਨੀ ਦਾ ਸਮਾਨ ਆ, ਤੁਹਾਨੂੰ ਪੱਕਾ ਬਿੱਲ ਨਾਲ ਮਿਲੂਗਾ। ਲੁਧਿਆਣੇ ਫੀਲਡਗੰਜ ਸਾਗਰ ਕੌਸਮੈਟਿਕ, ਗਲੀ ਨੰਬਰ ਗਿਆਰਾਂ। ਫੋਨ ਨੰਬਰ ਹੈਗਾ ਇਕਿਆਸੀ ਨੌ ਸੌ ਅੱਸੀ ਚੁਤਾਲੀ ਨੌ ਸੌ ਅੱਸੀ।